ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੂਲ ਮੰਤਰ ਦੇ ਜਾਪ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ ਨਾ, ਜੇਕਰ ਤੁਸੀਂ ਮੂਲ ਮੰਤਰ ਦੇ ਜਾਪ ਨੂੰ ਇਸ ਸਮੇਂ ਜਪਣਾ ਸ਼ੁਰੂ ਕਰ ਦੋਗੇ ਨਾ, ਤੇ ਤੁਸੀਂ ਮੂਲ ਮੰਤਰ ਦੇ ਜਾਪ ਦੀ ਪਾਵਰ ਦੇਖ ਕੇ ਹੈਰਾਨ ਰਹਿ ਜਾਓਗੇ। ਤੁਹਾਡੇ ਆਲੇ ਦੁਆਲੇ ਦੇ ਹੈਰਾਨ ਰਹਿ ਜਾਣਗੇ ਕਿ ਇਹਨਾਂ ਨੇ ਇਹ ਕਿਹੜੀ ਜੁਗਤੀ ਪਾ ਲਈ ਹੈ ਕਿ ਜਿਹੜੇ ਇਹਨਾਂ ਦੇ ਇੰਨੀ ਛੇਤੀ ਦਿਨ ਬਦਲ ਗਏ ਨੇ। ਇਹੋ ਜਿਹਾ ਕਿਹੜਾ ਕਿਹੜਾ ਹੀਰਾ ਹੱਥ ਲੱਗ ਗਿਆ ਜਿਸ ਨਾਲ ਇਹਨਾਂ ਦੀ ਕਿਸਮਤ ਇਸ ਤਰੀਕੇ ਦੇ ਨਾਲ ਚਮਕ ਗਈ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੇ ਤੋਂ ਇੱਕ ਪੁੱਛਦੀ ਨੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਰਾਗ ਨੇ। ਸਾਧ ਸੰਗਤ ਜੀ, ਮੂਲ ਮੰਤਰ ਵਿੱਚ ਇੰਨੀ ਪਾਵਰ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਜਿੱਥੋਂ ਵੀ ਸਟਾਰਟਿੰਗ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਆਰੰਭਤਾ ਹੁੰਦੀ ਹੈ ਤੇ ਮੂਲ ਮੰਤਰ ਦੇ ਜਾਪ ਤੋਂ ਹੁੰਦੀ ਹੈ ਸਾਧ ਸੰਗਤ ਜੀ। ਤੇ ਸਭ ਤੋਂ ਪਹਿਲਾਂ ਜੇਕਰ ਬਾਣੀ ਦਾ ਉਚਾਰਨ ਹੋਇਆ ਸੀ, ਉਹ ਸੀ ਮੂਲ ਮੰਤਰ। ਐਸੇ ਕਰਕੇ ਇਹਦਾ ਨਾਮ ਮੂਲ ਮੰਤਰ ਰੱਖਿਆ ਹੈ ਕਿ ਇਹ ਬਹੁਤ ਵੱਡਾ ਮੰਤਰ ਹੈ, ਇਸ ਦਾ ਕੋਈ ਅਮੂਲ ਨਹੀਂ, ਕੋਈ ਮੁੱਲ ਨਹੀਂ ਹੈਗਾ। ਇਸ ਕਰਕੇ ਇਸ ਨੂੰ ਮੂਲ ਮੰਤਰ ਕਿਹਾ ਜਾਂਦਾ ਹੈ। ਜਿੰਨਾ ਆਪਾਂ ਇਸ ਮੂਲ ਮੰਤਰ ਦਾ ਜਾਪ ਕਰਾਂਗੇ, ਓਨਾ ਹੀ ਆਪਣਾ ਮਨ ਪਵਿੱਤਰ ਹੁੰਦਾ ਜਾਊਗਾ, ਆਪਣਾ ਘਰ ਪਵਿੱਤਰ ਹੁੰਦਾ ਜਾਊਗਾ ਤੇ ਜਿਸ ਵੀ ਕੰਮ ਦੇ ਵਿੱਚ ਆਪਾਂ ਹੱਥ ਪਾਵਾਂਗੇ, ਉਸ ਕੰਮ ਦੇ ਵਿੱਚ ਸਫਲਤਾ ਮਿਲਣੀ ਹੀ ਮਿਲਣੀ ਹੈ, ਪਾਵਰ ਮਿਲਣੀ ਹੀ ਮਿਲਣੀ ਹੈ। ਜੇਕਰ ਤੁਸੀਂ ਨੌਕਰੀ ਕਰਨ ਵਾਸਤੇ ਜਾਂਦੇ ਹੋ, ਤੁਹਾਡਾ ਇੰਟਰਵਿਊ ਹੈ, ਚਾਹੇ ਤੁਸੀਂ ਪੇਪਰ ਦੇਣ ਵਾਸਤੇ ਜਾਂਦੇ ਹੋ, ਤੇ ਤੁਸੀਂ ਇੱਕ ਚੀਜ਼ ਛੋਟੀ ਜਿਹੀ ਨੋਟ ਕਰਕੇ ਵੇਖਿਓ, ਜਦੋਂ ਵੀ ਤੁਸੀਂ ਜਾਂ ਪੇਪਰ ਦੀ ਜਾਂ ਇੰਟਰਵਿਊ ਦੀ ਸ਼ੁਰੂਆਤ ਕਰਦੇ ਹੋ ਜਾਂ ਕੋਈ ਚੀਜ਼ ਖਰੀਦਣੀ ਹੈ, ਤੁਸੀਂ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਕੇ ਤੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਤੇ ਜੋ ਵੀ ਤੁਸੀਂ ਕਰੋਗੇ, ਚਾਹੇ ਇੰਟਰਵਿਊ ਦਿਓਗੇ, ਚਾਹੇ ਪੇਪਰ ਦਿਓਗੇ, ਤੁਹਾਡੇ ਵਿੱਚ ਇੱਕ ਐਨਰਜੀ, ਇੱਕ ਪੋਜੀਟਿਵਿਟੀ, ਇੱਕ ਜੇ ਤੁਹਾਨੂੰ ਪੇਪਰ ਨਹੀਂ ਵੀ ਆਉਂਦਾ ਹੋਊਗਾ ਤੇ ਤੁਹਾਨੂੰ ਹੌਸਲਾ ਜਿਹੜਾ ਹੋਊਗਾ ਤੁਹਾਡੇ ਅੰਦਰ ਦਾ, ਤੁਸੀਂ ਕੁਛ ਨਾ ਕੁਛ ਉੱਥੋਂ ਜ਼ਰੂਰ ਲੈ ਕੇ ਡਿੱਗੋਗੇ, ਕਿਉਂਕਿ ਮੂਲ ਮੰਤਰ ਦਾ ਜਾਪ ਹੈ। ਅੰਦਰੋਂ ਇੰਨੀ ਪੋਜੀਟਿਵਿਟੀ ਮਿਲਦੀ ਹੈ ਨਾ ਇਸ ਨਾਲ, ਇੱਕ ਜੇ ਆਪਾਂ ਕਰਦੇ ਹਾਂ ਨਾ ਹਮੇਸ਼ਾ, ਤੇ ਆਪਣੇ ਖੁਦ ਦੇ ਰੋਮ ਤੇ ਖੜ੍ਹੇ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਮੂਲ ਮੰਤਰ ਦੇ ਵਿੱਚ ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ। ਸਾਧ ਸੰਗਤ ਜੀ, ਜਿਨ੍ਹਾਂ ਨੇ ਵੀਰਾਂ ਨੇ, ਜਿਨ੍ਹਾਂ ਭੈਣਾਂ ਨੂੰ ਬਜ਼ੁਰਗਾਂ ਨੇ, ਜਿਨ੍ਹਾਂ ਨੂੰ ਗੁਟਕਾ ਸਾਹਿਬ ਨਹੀਂ ਸੀ ਪੜ੍ਹਨੇ ਆਉਂਦੇ, ਉਹਨਾਂ ਨੇ ਆਪਣੀਆਂ ਹੱਡ ਬੀਤੀਆਂ ਸਾਂਝੀਆਂ ਕੀਤੀਆਂ ਨੇ ਕਿ ਮੂਲ ਮੰਤਰ ਦੇ ਜਾਪ ਨਾਲ ਅਸੀਂ ਆਪਣੇ ਏਡੇ ਏਡੇ ਦੁੱਖ ਹੈ ਜਿਹੜੇ ਦੂਰ ਕੀਤੇ ਨੇ। ਮੂਲ ਮੰਤਰ ਦੇ ਜਾਪ ਨਾਲ ਅਸੀਂ ਆਪਣੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ। ਕਿਉਂਕਿ ਜਦੋਂ ਆਪਣਾ ਮਨ ਆਪਣੇ ਕੰਟਰੋਲ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਨਾ, ਬਾਣੀ ਤੋਂ ਬਿਨਾਂ ਆਪਣਾ ਮਨ ਹੈ ਜਿਹੜਾ ਕੰਟਰੋਲ ਵਿੱਚ ਨਹੀਂ ਆਉਂਦਾ, ਆਪਣੇ ਅੰਦਰ ਸਹਿਜ ਨਹੀਂ ਆਉਂਦੀ, ਆਪਣੇ ਅੰਦਰ ਇੱਕ ਸਬਰ ਨਹੀਂ ਆਉਂਦਾ। ਜਿੰਨਾ ਚਿਰ ਆਪਾਂ ਬਾਣੀ ਨਾਲ ਨਹੀਂ ਜੁੜਦੇ, ਓਨਾ ਚਿਰ ਆਪਣੇ ਅੰਦਰ ਸੰਤੋਖ ਨਹੀਂ ਆਉਂਦਾ। ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ, ਤੁਹਾਡੇ ਅੰਦਰ ਸਬਰ, ਸੰਤੋਖ, ਮਨ ਨੂੰ ਸ਼ਾਂਤੀ, ਮਨ ਦੀ ਖੁਰਾਕ ਹੈ ਜਿਹੜੀ ਆਪਾਂ ਭਾਲਦੇ ਤਾਂ ਹੈਗੇ ਹਾਂ ਸੰਸਾਰਿਕ ਚੀਜ਼ਾਂ ਵਿੱਚੋਂ, ਪਰ ਤੁਸੀਂ ਇਹ ਚੀਜ਼ ਨੋਟ ਕਰਿਓ, ਸੰਸਾਰਿਕ ਚੀਜ਼ਾਂ ਨਾਲ ਮਨ ਕਦੇ ਸੰਤੁਸ਼ਟ ਨਹੀਂ ਹੁੰਦਾ। ਸਾਧ ਸੰਗਤ ਜੀ, ਜੇ ਮਨ ਆਪਣਾ ਪਵਿੱਤਰ ਹੁੰਦਾ ਹੈ, ਸੰਤੁਸ਼ਟ ਹੁੰਦਾ ਹੈ, ਤ੍ਰਿਪਤੀ ਹੁੰਦੀ ਹੈ ਨਾ ਮਨ ਨੂੰ, ਜੇ ਸੰਤੋਖ ਮਿਲਦਾ ਹੈ ਨਾ, ਤੇ ਉਹ ਸਿਰਫ ਮੂਲ ਮੰਤਰ ਦੇ ਜਾਪ ਨਾਲ ਹੀ ਮਿਲਦਾ ਹੈ। ਸਾਧ ਸੰਗਤ ਜੀ, ਜੇ ਤੁਹਾਡਾ ਕੋਈ ਵੀ ਕਾਰੋਬਾਰ ਹੈ ਖੜ੍ਹਿਆ ਹੋਇਆ, ਰੁਕਿਆ ਹੋਇਆ ਜਾਂ ਬੱਚਿਆਂ ਦੀਆਂ ਪਰੇਸ਼ਾਨੀਆਂ ਹੈ, ਤੁਸੀਂ 41 ਦਿਨ ਆਪਣੀ ਨੀਂਦਰ ਨੂੰ ਮਾਰ ਕੇ ਦੇਖਿਓ, ਇੱਕ ਸਵਾ ਇੱਕ ਬੈਠ ਕੇ ਵੇਖਿਓ, ਮੂਲ ਮੰਤਰ ਦਾ ਜਾਪ ਹਰ ਰੋਜ਼ 108 ਵਾਰ ਹਰ ਰੋਜ਼ ਮਾਲਾ ਫੇਰਨੀਆਂ ਸ਼ੁਰੂ ਕਰ ਦਿਓ। 41 ਦਿਨ ਲਗਾਤਾਰ, ਇੱਕ ਵੀ ਦਿਨ ਨਾਗਾ ਨਹੀਂ ਪੈਣ ਦੇਣਾ। ਅਤੇ ਸੌਣ ਵੇਲੇ ਵੀ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ ਅਤੇ ਜਿਹੜਾ ਸਮਾਂ ਹੈ 1 ਵਜੇ ਦਾ, 1 ਤੋਂ 1:15 ਦੇ ਵਿੱਚ ਵਿੱਚ ਤੁਸੀਂ ਮੂਲ ਮੰਤਰ ਦਾ ਜਾਪ ਕਰਨ ਬੈਠ ਜਾਣਾ ਹੈ ਬਿਸਤਰੇ 'ਤੇ। ਉਸੇ ਤਰ੍ਹਾਂ ਸੁੱਤੇ ਹੈ, ਜਾਂ ਜੇ ਤੁਹਾਨੂੰ ਨਹੀਂ ਜਾਗ ਆਉਂਦੀ ਤਾਂ ਤੁਸੀਂ ਅਲਾਰਮ ਲਾ ਲਵੋ। 20 ਮਿੰਟ, 15 ਮਿੰਟ, ਵੱਧ ਤੋਂ ਵੱਧ ਸਮਾਂ ਇੰਨਾ ਹੀ ਲੱਗਦਾ ਹੈ ਮੂਲ ਮੰਤਰ ਦੇ ਇੱਕ ਮਾਲਾ ਫੇਰਨ 'ਤੇ। ਅਤੇ 15-20 ਮਿੰਟ ਤੁਸੀਂ ਉੱਠਣ ਸਾਰ ਬਾਥਰੂਮ ਨਾ ਜਾਓ, ਜਿਵੇਂ ਸੁੱਤੇ ਹੋ ਉਸੇ ਤਰ੍ਹਾਂ ਉੱਠ ਕੇ ਉਸੇ ਹੀ ਬੈੱਡ 'ਤੇ ਜਿੱਥੇ ਪਏ ਹੋ, ਮੰਜੇ 'ਤੇ, ਬੈੱਡ 'ਤੇ, ਜਿਸ ਵੀ ਜਗ੍ਹਾ 'ਤੇ ਤੁਸੀਂ ਸੁੱਤੇ ਹੋ, ਉਸੇ ਵੇਲੇ ਉੱਠ ਕੇ ਅਲਾਰਮ ਦੀ ਸਹਾਇਤਾ ਨਾਲ ਤੁਸੀਂ ਉੱਠ ਜਾਓ। ਉੱਠ ਕੇ ਚੌਂਕੜਾ ਮਾਰ ਕੇ ਆਪਣਾ ਸਿਰ ਢੱਕ ਕੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਕਿ ਅੰਮ੍ਰਿਤ ਵੇਲੇ ਦੀ ਜੋ ਸਮਾਂ ਹੈ ਸਾਧ ਸੰਗਤ ਜੀ, ਆਪਣੇ ਚਰਨਾਂ ਦੇ ਵਿੱਚ ਲਾ ਲੈਣਾ, ਇਹ ਹਾਜ਼ਰੀ ਮੇਰੀ ਸੱਚਖੰਡ ਪ੍ਰਵਾਨ ਕਰ ਲੈਣਾ ਅਤੇ ਜੋ ਵੀ ਤੁਹਾਡੀ ਇੱਛਾ ਹੈ ਉਹ ਤੁਸੀਂ ਇੱਛਾ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖ ਦੇਣੀ ਹੈ ਅਤੇ ਮੂਲ ਮੰਤਰ ਦਾ ਜਾਪ ਕਰ ਦੇਣਾ ਕਰਨਾ ਹੈ ਜੀ। ਜੇ ਤੁਸੀਂ ਕੰਟੀਨਿਊ ਕਰਦੇ ਹੋ 5 ਮਾਲਾ, 8 ਮਾਲਾ, 11 ਮਾਲਾ, ਬਹੁਤ ਵੱਡੇ ਵਡਭਾਗੀ ਲੋਕ ਨੇ, ਬਹੁਤ ਗੁਰਮੁਖੀ ਲੋਕ ਨੇ ਜੋ ਉੱਠਦੇ ਨੇ, ਅੰਮ੍ਰਿਤ ਵੇਲਾ ਸਾਂਭਦੇ ਨੇ। ਅਤੇ ਪਰ ਜੇ ਤੁਸੀਂ ਇੰਨਾ ਸਮਾਂ ਨਹੀਂ ਬੈਠ ਸਕਦੇ, ਆਰੰਭਤਾ ਦੇ ਵੇਲੇ ਨਹੀਂ ਬੈਠਿਆ ਜਾਂਦਾ, ਇਹ ਬਹਿਣਾ ਵੀ ਇੱਕ ਮੁਸ਼ਕਲ ਹੈ, ਸਭ ਤੋਂ ਔਖਾ ਹੈ ਕਹਿੰਦੇ ਰਾਮ ਰਾਮ ਕਰਨਾ। ਸਾਰੇ ਕੰਮ ਦੁਨੀਆ ਦੇ ਸੌਖੇ ਹੈ, ਹੱਥ ਪੈਰ ਬੰਦਾ ਔਖਾ ਹੁੰਦਾ ਨਾ, ਸਾਰੇ ਥਾਂ ਸਾਰੇ ਪਾਪੜ ਵੇਲ ਲੈਂਦਾ ਹੈ। ਇਸ ਦੁਨੀਆ ਦੇ ਚੱਕਰ ਦੇ ਵਿੱਚ ਇਹੋ ਜਿਹਾ ਇਸ ਜਾਲ ਦੇ ਵਿੱਚ ਫਸਿਆ ਹੋਇਆ ਹੈ, ਜਿਵੇਂ ਜਿਵੇਂ ਇਸ ਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਹੈ, ਉਵੇਂ ਉਵੇਂ ਇਸ ਜਾਲ ਦੇ ਵਿੱਚ ਫਸਦਾ ਹੀ ਜਾਂਦਾ ਹੈ, ਫਸਦਾ ਹੀ ਜਾਂਦਾ ਹੈ। ਪਰ ਜਦੋਂ ਆਪਾਂ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਹਾਂ, ਫਿਰ ਆਪਾਂ ਨੂੰ ਜ਼ਿੰਦਗੀ ਜਿਉਣ ਦਾ ਨਾਲੇ ਤਾਂ ਪਤਾ ਲੱਗਦਾ ਹੈ, ਨਾਲੇ ਆਪਾਂ ਨੂੰ ਪਤਾ ਲੱਗਦਾ ਵੀ ਆਪਣਾ ਅਸਲ ਆਪਣਾ ਜੀਵਨ ਆਪਾਂ ਨੂੰ ਪਰਮਾਤਮਾ ਨੇ ਕਿਉਂ ਬਖਸ਼ਿਆ ਹੈ, ਕਿਸ ਲਈ। ਸਿਰਫ ਇੱਕ ਇਨਸਾਨ ਹੀ ਹੈ ਜਿਹੜਾ ਸਭ ਕੁਛ ਕਰ ਸਕਦਾ ਹੈ। ਖਾਂਦੇ ਪੀਂਦੇ ਸੌਂਦੇ ਜਾਗਦੇ ਤਾਂ ਜਾਨਵਰ ਹੀ ਹੈ, ਪਸ਼ੂ ਵੀ ਹੈ, ਪੰਛੀ ਵੀ ਹੈ। ਧਰਤੀ ਵਿੱਚ ਰਹਿੰਦੇ ਨੇ ਉਹ ਜਾਨਵਰ ਵੀ ਸੌਂਦੇ ਜਾਗਦੇ ਨੇ ਅਤੇ ਖਾਂਦੇ ਨੇ। ਜੇ ਧਰਤੀ ਦੇ ਉੱਤੇ ਰਹਿੰਦੇ ਨੇ ਉਹ ਵੀ ਸੌਂਦੇ ਜਾਗਦੇ ਨੇ ਅਤੇ ਖਾਂਦੇ ਨੇ। ਜੋ ਆਕਾਸ਼ ਵਿੱਚ ਰਹਿੰਦੇ ਨੇ ਅਤੇ ਉਹ ਵੀ ਸੌਂਦੇ ਨੇ ਅਤੇ ਜਾਗਦੇ ਨੇ। ਇੰਨੀ ਕਰੋੜਾਂ ਜੂਨਾਂ ਦੇ ਵਿੱਚੋਂ ਸਿਰਫ ਇੱਕ ਮਨੁੱਖੀ ਜੀਵਨ ਹੀ ਅਜਿਹਾ ਹੈ ਜੋ ਬੋਲ ਸਕਦਾ ਹੈ, ਸੁਣ ਸਕਦਾ ਹੈ, ਜੋ ਕਿਸੇ ਨਾਲ ਕਿਹੋ ਜਿਹਾ ਵੀ ਵਿਵਹਾਰ ਕਰ ਸਕਦਾ ਹੈ, ਚੰਗਾ ਵੀ ਕਰ ਸਕਦਾ ਹੈ, ਮਾੜਾ ਵੀ ਕਰ ਸਕਦਾ ਹੈ। ਅਤੇ ਜੇ ਉਹ ਚਾਹਵੇ ਤਾਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਗੁਰੂ ਮਹਾਰਾਜ ਚਰਨੀਂ ਲੱਗ ਕੇ ਅਤੇ ਸਵਾਰ ਵੀ ਸਕਦਾ ਹੈ। ਅਤੇ ਜੇ ਉਹ ਚਾਹੁੰਦਾ ਹੈ, ਕਹਿੰਦੇ ਹੈ ਨਾ, ਰੱਬ ਕਦੇ ਵੀ ਲੱਤ ਨਹੀਂ ਮਾਰਦਾ, ਮੱਤ ਮਾਰਦਾ ਹੈ। ਜਦੋਂ ਮੱਤ ਵਿਗੜਦੀ ਹੈ ਤਾਂ ਆਪਣੇ ਅੰਦਰ ਮਾੜੇ ਮਾੜੇ ਫੁਰਨੇ ਆਉਣੇ ਸ਼ੁਰੂ ਹੋ ਜਾਂਦੇ ਹੈ। ਜਦੋਂ ਮਾੜੇ ਕਰਮ ਕਰਦੇ ਹਾਂ ਤਾਂ ਫਿਰ ਮਾੜੇ ਕਰਮਾਂ ਦਾ ਆਪਾਂ ਨੂੰ ਫਿਰ ਆਪ ਹੀ ਆਪਦਾ ਬੀਜਿਆ ਜਿਹੜਾ ਵੱਢਣਾ ਪੈਂਦਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਦੇ ਵੀ ਮਨੁੱਖੀ ਨੂੰ ਲੱਤ ਨਹੀਂ ਮਾਰਦੇ, ਮੱਤ ਮਾਰਦੇ ਨੇ। ਅਤੇ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਜੀ ਸਾਨੂੰ ਸਦਬੁੱਧੀ ਬਖਸ਼ੋ, ਸਾਨੂੰ ਗੁਰਬਾਣੀ ਨਾਲ ਜੋੜੋ, ਸੇਵਾ ਨਾਲ ਜੋੜੋ। ਵੱਧ ਤੋਂ ਵੱਧ ਅਸੀਂ ਬਾਣੀ ਜਪੀਏ, ਕੰਮ ਕਰੀਏ ਅਤੇ ਸਾਡਾ ਮਨ ਸਿਰਫ ਜਾਪ ਦੇ ਵਿੱਚ ਹੀ ਚੱਲਦਾ ਰਹੇ, ਚਾਹੇ ਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ, ਚਾਹੇ ਮੂਲ ਮੰਤਰ ਦਾ ਜਾਪ। ਸਾਡੇ ਅੰਦਰ ਬਸ ਇਸ 'ਤੇ ਹੀ ਫੁਰਨੇ ਆਉਣ, ਆਪ ਜੀ ਨਾਲ ਹੀ ਸਾਡੇ ਮਨ ਵਿੱਚ ਗੱਲਾਂ ਚੱਲਦੀਆਂ ਰਹਿਣ, ਇਹ ਅਰਦਾਸ ਕਰਿਆ ਕਰੋ। ਸਾਧ ਸੰਗਤ ਜੀ, ਤੁਹਾਨੂੰ ਤੁਹਾਡਾ ਜੀਵਨ ਸੁਖਾਲਾ ਲੱਗਣ ਲੱਗ ਜੂਗਾ। ਜਿਹੜੇ ਤੁਹਾਨੂੰ ਔਖਿਆਈਆਂ ਕਦੇ ਸੌਣ ਨਹੀਂ ਦਿੰਦੀਆਂ, ਉੱਠਣ ਨਹੀਂ ਦਿੰਦੀਆਂ, ਦਿਨ ਵੀ ਤੁਹਾਡਾ ਇੱਕ ਚਿੰਤਾ ਦੇ ਵਿੱਚ ਨਿਕਲਦਾ ਅਤੇ ਰਾਤ ਨੂੰ ਵੀ ਜੇ ਤੁਹਾਨੂੰ ਜਾਗ ਆ ਜਾਂਦੀ ਹੈ ਤਾਂ ਤੁਹਾਨੂੰ ਨੀਂਦ ਨਹੀਂ ਆਉਂਦੀ। ਤੁਸੀਂ ਇਹ ਗੱਲ ਪੱਲੇ ਨਾਲ ਬੰਨ੍ਹ ਲਓ ਅਤੇ ਅੱਜ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ ਅਤੇ ਤੁਹਾਡੇ ਅੱਜ ਤੋਂ ਹੀ ਦਿਨ ਬਦਲਣੇ ਸ਼ੁਰੂ ਹੋ ਜਾਣਗੇ ਜੀ। ਇਹ ਸੀ ਜੀ ਆਪਣੇ ਅੱਜ ਦੇ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।